PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਅਕਸਰ ਸ਼ਿਮਲੇ ਨੂੰ ਤੁਸੀਂ ਇਹ ਕੰਸੀਡਰ ਕਰਦੇ ਹੋਵੋਗੇ ਕਿ ਸ਼ਿਮਲੇ ਘੁੰਮਣ ਜਾਵਾਂਗੇ, ਉੱਥੇ ਵਾਦੀਆਂ ਦੇ ਨਜ਼ਾਰੇ ਲਵਾਂਗੇ, ਪਰ ਅੱਜ ਦੁਪਹਿਰ ਬਾਅਦ ਜੋ ਸ਼ਿਮਲੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ ਤੇ ਜੋ ਲੋਕ ਉੱਥੇ ਜਾ ਰਹੇ ਨੇ ਜਾਂ ਰਾਹ 'ਚ ਨੇ, ਉਹਨਾਂ ਨੂੰ ਚਿੰਤਾ ਤੇ ਫਿਕਰਾਂ 'ਚ ਪਾ ਦਿੱਤਾ। ਕਾਰਨ ਇਹ ਹੈ ਕਿ ਸ਼ਿਮਲੇ ਦੇ ਸੰਜੌਲੀ, ਇੱਕ ਥਾਂ ਹੈ ਸ਼ਿਮਲਾ ਦੇ ਕੋਲ ਸੰਜੌਲੀ, ਉੱਥੇ ਇੱਕ ਮਸਜਿਦ ਦੇ ਨਿਰਮਾਣ ਨੂੰ ਲੈ ਕੇ ਕਲੇਸ਼ ਪਿਆ, ਜਿਸ ਤੋਂ ਬਾਅਦ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪ੍ਰਦਰਸ਼ਨਕਾਰੀ ਸੜਕਾਂ ਤੇ ਉਤਰ ਆਏ ਤੇ ਪੁਲਿਸ ਨੂੰ ਉੱਥੇ ਲਾਠੀ ਚਾਰਜ ਕਰਨਾ ਪਿਆ ਤੇ ਵਾਟਰ ਕੈਨਨ ਦੀ ਵਰਤੋਂ ਕਰਨੀ ਪਈ। ਪੁਲਿਸ ਤੋਂ ਹਾਲਾਤ ਸੰਭਲੇ ਨਹੀਂ, ਕਿਉਂਕਿ ਉੱਥੇ ਪ੍ਰਦਰਸ਼ਨਕਾਰੀਆਂ ਦਾ ਗੁੱਸਾ ਇੰਨਾ ਸੀ ਕਿ ਉਹਨਾਂ ਨੇ ਪੁਲਿਸ ਦੀ ਬੈਰੀਕੇਡਿੰਗ ਤੋੜ ਕੇ ਅੱਗੇ ਵਧੇ ਤੇ ਉਹਨਾਂ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇਸ ਦੇ ਪਿੱਛੇ ਦਾ ਕਾਰਨ ਕੀ ਹੈ? ਮਸਜਿਦ ਦਾ ਵਿਵਾਦ ਕੀ ਹੈ? ਲੋਕ ਗੁੱਸੇ 'ਚ ਕਿਉਂ ਨੇ? ਆਖਿਰਕਾਰ ਸ਼ਿਮਲੇ ਦੀ ਸ਼ਾਂਤੀ ਭੰਗ ਕਿਉਂ ਹੋਈ ਹੈ? ਇੱਕ ਇੱਕ ਕਰਕੇ ਗੱਲ ਦੱਸਾਂਗੇ, ਪਰ ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਸਵੀਰਾਂ ਦੇ ਵਿੱਚ ਕਿਸੇ ਨੇ ਇਹ ਅੰਦਾਜ਼ਾ ਨਹੀਂ ਲਗਾਇਆ ਹੋਵੇਗਾ ਕਿ ਸ਼ਿਮਲੇ ਦੇ ਵਿੱਚ ਜਦੋਂ ਉੱਥੇ ਸ਼ਾਂਤੀ ਹੁੰਦੀ ਹੈ, ਪਰ ਸ਼ਿਮਲਾ ਅਚਾਨਕ ਉਬਲ ਉਬਲ ਪੈਂਦਾ ਹੈ ਤੇ ਉੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਪ੍ਰਦਰਸ਼ਨਕਾਰੀ ਪੁਲਿਸ ਨਾਲ ਭਿੜ ਪੈਂਦੇ ਨੇ। ਪੁਲਿਸ ਨੂੰ ਵੀ ਅੰਦਾਜ਼ਾ ਨਹੀਂ ਸੀ ਕਿ ਅਚਾਨਕ ਲੋਕ ਇੰਨੇ ਗੁੱਸੇ ਵਿੱਚ ਆ ਜਾਣਗੇ। ਹੁਣ ਮਸਲਾ ਇਹ ਹੈ ਕਿ ਸ਼ਿਮਲੇ ਦੇ ਸੰਜੌਲੀ ਦੇ ਵਿੱਚ ਇੱਕ ਮਸਜਿਦ ਹੈ ਜੋ ਕਿ ਕਾਫੀ ਪੁਰਾਣੀ ਦੱਸੀ ਜਾਂਦੀ ਹੈ। ਪਹਿਲਾਂ ਇਹ ਮਸਜਿਦ ਦੋ ਮੰਜ਼ਲਾਂ ਦੀ ਸੀ, ਕੁਝ ਸਮੇਂ ਦੇ ਵਿੱਚ ਹੀ ਇਹ ਪੰਜ ਮੰਜ਼ਲਾਂ ਦੀ ਬਣਾ ਦਿੱਤੀ ਗਈ। ਇਸੇ ਨੂੰ ਲੈ ਕੇ ਰੌਲਾ ਪਿਆ ਹੋਇਆ ਹੈ। ਰੌਲਾ ਇੰਨਾ ਵਧਿਆ ਕਿ ਜੋ ਉੱਥੇ ਸਥਾਨਕ ਹਿੰਦੂ ਸੰਗਠਨ ਨੇ, ਉਹਨਾਂ ਨੇ ਇਹ ਮੰਗ ਕਰਨੀ ਸ਼ੁਰੂ ਕਰ ਦਿੱਤੀ ਕਿ ਇਹ ਮਸਜਿਦ ਢਾਈ ਜਾਣੀ ਚਾਹੀਦੀ ਹੈ, ਕਿਉਂਕਿ ਸਥਾਨਕ ਸ਼ਾਂਤੀ ਭੰਗ ਹੁੰਦੀ ਹੈ। ਹੁਣ ਇਸ ਦੇ ਪਿੱਛੇ ਦਾ ਤਰਕ ਕੀ ਹੈ? ਲੋਕ ਇਸ ਮਸਜਿਦ ਨੂੰ ਡੇਗਣ ਦੀਆਂ ਗੱਲਾਂ ਕਿਉਂ ਕਰ ਰਹੇ ਨੇ? ਤੇ ਜੋ ਮਸਜਿਦ ਦਾ ਨਿਰਮਾਣ ਕੀਤਾ ਗਿਆ, ਉਸ ਦਾ ਮਸਲਾ ਜੇਕਰ ਕੋਰਟ ਵਿੱਚ ਗਿਆ ਤਾਂ ਇਹ ਗੱਲ ਪਹੁੰਚੀ ਕਿੱਥੇ ਤੱਕ ਹੈ? ਇੱਕ ਇੱਕ ਕਰਕੇ ਤੁਹਾਨੂੰ ਗੱਲ ਦੱਸਾਂਗੇ, ਪਰ ਤਸਵੀਰਾਂ ਸਭ ਤੋਂ ਪਹਿਲਾਂ ਤੁਸੀਂ ਸਕਰੀਨ ਤੇ ਦੇਖੋ। ਤਸਵੀਰਾਂ ਇੰਨੀਆਂ ਖਤਰਨਾਕ ਸਨ ਕਿ ਲੋਕਾਂ ਨੂੰ ਸਮਝ ਨਹੀਂ ਆਇਆ ਕਿ ਆਖਿਰਕਾਰ ਸ਼ਿਮਲੇ 'ਚ ਹੋ ਕੀ ਗਿਆ। ਸ਼ਿਮਲਾ ਸਵੇਰੇ ਤੋਂ ਹੀ ਸ਼ਿਮਲੇ ਦੇ ਵਿੱਚ ਮਾਹੌਲ ਉੱਥੇ ਬਣਿਆ ਹੋਇਆ ਸੀ, ਗੁੱਸੇ ਵਾਲਾ ਬਣਿਆ ਹੋਇਆ ਸੀ। ਲੋਕ ਪ੍ਰਦਰਸ਼ਨ ਦੀਆਂ ਤਿਆਰੀਆਂ ਕਰ ਰਹੇ ਸੀ। ਪੁਲਿਸ ਨੂੰ ਅੰਦਾਜ਼ਾ ਸੀ ਕਿ ਕੁਝ ਲੋਕ ਪ੍ਰਦਰਸ਼ਨ ਕਰਨ ਦੇ ਲਈ ਸੜਕ ਤੇ ਉਤਰਨਗੇ, ਪਰ ਪੁਲਿਸ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਪੁਲਿਸ ਵੱਲੋਂ ਲਾਈ ਗਈ ਬੈਰੀਕੇਡਿੰਗ, ਪੁਲਿਸ ਵੱਲੋਂ ਕੀਤੇ ਗਏ ਸਾਰੇ ਇੰਤਜ਼ਾਮ ਉੱਥੇ ਫਿਊਜ਼ ਹੋ ਜਾਣਗੇ, ਕਿਉਂਕਿ ਲੋਕਾਂ ਨੇ ਪੁਲਿਸ ਦੇ ਸਾਰੇ ਜਿਹੜੇ ਵੀ ਪ੍ਰੋਗਰਾਮ ਸੀ, ਜੋ ਵੀ ਬੰਦੋਬਸਤ ਸੀ, ਉਸ ਨੂੰ ਤੋੜ ਕੇ ਅੱਗੇ ਵਧ ਗਏ। ਹੁਣ ਮਸਲਾ ਤਾਂ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਹੈ ਕੀ ਸ਼ਿਮਲੇ ਦੇ ਵਿੱਚ। ਸ਼ਿਮਲਾ 'ਚ ਇੱਕ ਥਾਂ ਹੈ ਸੰਜੌਲੀ। ਸੰਜੌਲੀ ਦੇ ਵਿੱਚ ਕਿਹਾ ਜਾਂਦਾ ਹੈ ਕਿ 1947 ਤੋਂ ਪਹਿਲਾਂ ਇੱਕ ਮਸਜਿਦ ਬਣੀ ਹੋਈ ਸੀ, ਜੋ ਕਿ ਕੱਚੀ ਸੀ, ਪੱਕੀ ਦੀਵਾਰਾਂ ਨਹੀਂ ਸਨ ਸ਼ਿਮਲੇ ਦੇ ਵਿੱਚ ਬਣੀ ਇਸ ਮਸਜਿਦ ਦੀਆਂ। ਜਦੋਂ ਇਹ ਮਸਜਿਦ ਦੋ ਮੰਜ਼ਲਾਂ ਦੀ ਬਣੀ ਤਾਂ ਲੋਕਾਂ ਨੇ ਕਿਹਾ ਕਿ ਇਹ ਜਦੋਂ ਪਹਿਲਾਂ ਦੀ ਬਣੀ ਹੋਈ ਹੈ ਤੇ ਇਸ ਦੇ ਉੱਪਰ ਜੋ ਨਿਰਮਾਣ ਕੀਤਾ ਜਾ ਰਿਹਾ ਉਹ ਅਵੈਧ ਹੈ, ਗੈਰ ਕਾਨੂੰਨੀ ਹੈ। ਪਰ ਹੌਲੀ-ਹੌਲੀ ਇਸ ਮਸਜਿਦ ਨੂੰ ਪੱਕਾ ਕੀਤਾ ਗਿਆ, ਯਾਨੀ ਕਿ ਇਹਨੂੰ ਸੀਮੈਂਟਡ ਬਣਾਇਆ ਗਿਆ, ਕੰਧਾਂ ਉਸਾਰੀਆਂ ਗਈਆਂ ਤੇ ਇਸ ਨੂੰ ਪੰਜ ਮੰਜ਼ਲਾਂ ਦਾ ਬਣਾ ਦਿੱਤਾ ਗਿਆ। ਇਸੇ ਨੂੰ ਲੈ ਕੇ ਰਹਿ ਰਹਿ ਕੇ ਇਸ ਇਲਾਕੇ ਦੇ ਵਿੱਚ ਟੈਨਸ਼ਨ ਵਾਲਾ ਮਾਹੌਲ ਹੁੰਦਾ ਸੀ ਕਿ ਆਖਿਰਕਾਰ ਇਹ ਮਸਜਿਦ ਬਣਾਈ ਕਿਉਂ ਜਾ ਰਹੀ ਹੈ। ਪਰ 31 ਅਗਸਤ ਜਦੋਂ ਇਹ ਸਾਰਾ ਰੌਲਾ ਪਿਆ, 31 ਅਗਸਤ ਦੀ ਸ਼ਾਮ ਨੂੰ ਕੁਝ ਲੋਕਾਂ ਦੀ ਲੜਾਈ ਹੁੰਦੀ ਹੈ ਦੋ ਭਾਈਚਾਰਿਆਂ ਦੇ ਵਿਚਾਲੇ। ਦੋ ਭਾਈਚਾਰੇ ਦੇ ਵਿਚਾਲੇ ਜਦੋਂ ਲੋਕ ਲੜਦੇ ਨੇ ਤਾਂ 5-6 ਲੋਕ ਜ਼ਖਮੀ ਹੁੰਦੇ ਨੇ, ਇੱਕ ਮੁੰਡੇ ਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਗੁੱਸਾ ਭੜਕਦਾ ਹੈ, ਪੁਲਿਸ ਐਕਸ਼ਨ ਦੇ ਵਿੱਚ ਆਂਦੀ ਹੈ ਤੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ।
ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਦੇ ਉੱਪਰ ਹੋਰ ਕਾਰਵਾਈ ਹੋਣੀ ਚਾਹੀਦੀ ਹੈ, ਉਹ ਮਸਜਿਦ ਦੇ ਅੰਦਰ ਲੁਕੇ ਹੋਏ ਨੇ ਤੇ ਪੁਲਿਸ ਉਹਨਾਂ ਨੂੰ ਬਚਾ ਰਹੀ ਹੈ, ਇਸ ਤਰ੍ਹਾਂ ਦੇ ਇਲਜ਼ਾਮ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਦੀ ਵੀ ਮੰਗ ਕੀਤੀ ਜਾ ਰਹੀ ਸੀ। 31 ਅਗਸਤ ਅੱਜ ਹੈ, 10 ਦਿਨ ਬਾਅਦ, 10 ਦਿਨ ਬਾਅਦ ਜਦੋਂ ਮਾਮਲਾ ਭਖਦਾ ਗਿਆ, ਲੋਕਾਂ ਦਾ ਗੁੱਸਾ ਵੱਧਦਾ ਗਿਆ, ਤਾਂ ਹਿੰਦੂ ਸੰਗਠਨਾਂ ਨੇ ਇਹ ਮੰਗ ਕਰਨੀ ਸ਼ੁਰੂ ਕਰ ਦਿੱਤੀ ਕਿ ਇਸ ਮਸਜਿਦ ਨੂੰ, ਜੋ ਕਿ ਗੈਰ ਕਾਨੂੰਨੀ, ਕਥਿਤ ਤੌਰ ਤੇ ਗੈਰ ਕਾਨੂੰਨੀ ਤੌਰ ਤੇ ਉਸਾਰੀ ਗਈ ਹੈ, ਇਸ ਨੂੰ ਢਾਇਆ ਜਾਣਾ ਚਾਹੀਦਾ ਹੈ। ਇਸੇ ਮੰਗ ਨੂੰ ਲੈ ਕੇ ਪ੍ਰਦਰਸ਼ਨ ਸ਼ੁਰੂ ਹੋ ਗਏ, ਪਰ ਇਹ ਪ੍ਰਦਰਸ਼ਨ ਇੰਨੇ ਖਤਰਨਾਕ ਹੋ ਜਾਣਗੇ, ਇੰਨੇ ਹਿੰਸਕ ਹੋ ਜਾਣਗੇ, ਕਿਸੇ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ। ਸਭ ਤੋਂ ਪਹਿਲੇ ਗੱਲ ਇਹ ਹੈ ਕਿ ਜੋ ਮਸਜਿਦ ਦਾ ਪੱਖ ਹੈ, ਮਸਜਿਦ ਵਾਲੇ ਕਹਿੰਦੇ ਨੇ ਕਿ ਇਸ ਪੂਰੇ ਮਾਮਲੇ ਦੇ ਵਿੱਚ 1947 ਦੀ ਮਸਜਿਦ ਬਣੀ ਹੋਈ ਸੀ, ਵੱਡੀ ਗਿਣਤੀ ਦੇ ਵਿੱਚ ਲੋਕ ਨਮਾਜ਼ ਅਦਾ ਕਰਨ ਆਉਂਦੇ ਸੀ, ਨਮਾਜ਼ ਅਦਾ ਕਰਨ ਵਾਲਿਆਂ ਨੂੰ ਦਿੱਕਤਾਂ ਹੁੰਦੀਆਂ ਸਨ, ਇਸ ਕਰਕੇ ਇਸ ਮਸਜਿਦ ਦਾ ਨਿਰਮਾਣ ਕੀਤਾ ਗਿਆ ਸੀ। ਉਹਨਾਂ ਦਾ ਇਹ ਤਰਕ ਹੈ। ਪਰ ਸਥਾਨਕ ਲੋਕਾਂ ਦਾ ਤਰਕ ਇਹ ਹੈ ਕਿ ਜਦੋਂ ਵੀ ਜੁਮੇ ਦਾ ਦਿਨ ਹੋਏ, ਤੁਹਾਨੂੰ ਪਤਾ ਜੁਮੇ ਦੇ ਦਿਨ ਲੋਕ ਨਮਾਜ਼ ਅਦਾ ਕਰਨ ਜਾਂਦੇ ਨੇ, ਉਸ ਦਿਨ ਭੀੜ ਹੋ ਜਾਂਦੀ ਹੈ। ਤਾਂ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਭੀੜ ਆਂਦੀ ਹੈ, ਨਮਾਜ਼ ਅਦਾ ਕਰਨ ਵੇਲੇ ਜਾਂਦੇ ਹੋਏ ਜਾਂ ਵਾਪਸੀ ਆਂਦੇ ਹੋਏ ਸਾਡੇ ਸਥਾਨਕ ਘਰਾਂ ਦੇ ਵਿੱਚ ਲੋਕੀ ਤਾਕ ਝਾਕ ਕਰਦੇ ਨੇ ਜਾਂ ਸਥਾਨਕ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਇਸ ਤਰ੍ਹਾਂ ਦਾ ਇਲਜ਼ਾਮ ਹੈ। ਇਸ ਦੇ ਪਿੱਛੇ ਦੀ ਸੱਚਾਈ ਕੀ ਹੈ, ਇਸ ਦਾ ਇਹ ਜਾਂਚ ਦਾ ਵਿਸ਼ਾ ਹੈ। ਪਰ ਆਮ ਲੋਕਾਂ ਦਾ ਕਹਿਣਾ, ਸਥਾਨਕ ਲੋਕਾਂ ਦਾ ਕਹਿਣਾ ਕਿ ਸਾਨੂੰ ਇਸ ਨਾਲ ਦਿੱਕਤਾਂ ਆਉਂਦੀਆਂ ਨੇ, ਇਸ ਕਰਕੇ ਇਸ ਮਸਜਿਦ ਨੂੰ ਜੋ ਬਣਾਇਆ ਗਿਆ, ਇਹ ਪੰਜ ਮੰਜ਼ਿਲਾ, ਇਹ ਵੀ ਨਜਾਇਜ਼ ਉਸਾਰੀ ਹੈ ਤੇ ਲੋਕਾਂ ਦਾ ਜੋ ਇੱਥੇ ਭੀੜ ਹੈ। ਔਰ ਸਭ ਤੋਂ ਵੱਡਾ ਇਲਜ਼ਾਮ ਇਹ ਹੈ ਕਿ ਇਸ ਮਸਜਿਦ ਦੇ ਕਰਕੇ ਸ਼ਿਮਲੇ ਤੋਂ ਬਾਹਰ ਜਾਂ ਹਿਮਾਚਲ ਪ੍ਰਦੇਸ਼ ਤੋਂ ਬਾਹਰੋਂ ਜੋ ਲੋਕ ਇੱਕ ਭਾਈਚਾਰੇ ਵਿਸ਼ੇਸ਼ ਦੇ ਨੇ, ਉਹ ਆ ਕੇ ਇੱਥੇ ਵਸਣਾ ਸ਼ੁਰੂ ਕਰ ਰਹੇ ਨੇ, ਇਸ ਕਰਕੇ ਸਥਾਨਕ ਜਿਹੜਾ ਤਾਣਾ ਬਾਣਾ ਉਹ ਵੀ ਵਿਗੜ ਰਿਹਾ, ਇਸ ਤਰ੍ਹਾਂ ਦੇ ਇਲਜ਼ਾਮ ਨੇ। ਪਰ ਅੱਜ ਸਵੇਰੇ ਜਦੋਂ ਕਰੀਬ 11 ਕੁ ਵਜੇ ਲੋਕ ਪ੍ਰਦਰਸ਼ਨ ਕਰ ਰਹੇ ਸੀ, ਉਸ ਵੇਲੇ ਪੁਲਿਸ ਨੂੰ ਲੱਗਿਆ ਕਿ ਇੱਥੇ ਹੀ ਇਹਨਾਂ ਨੂੰ ਰੋਕ ਲਿਆ ਜਾਏਗਾ, ਕਿਉਂਕਿ ਜੋ ਮਸਜਿਦ ਦਾ ਰਸਤਾ ਹੈ, ਮਸਜਿਦ ਉੱਥੇ ਸ਼ਿਮਲੇ ਦੇ ਵਿੱਚ ਜੋ ਲੋਕ ਆਂਦੇ ਜਾਂਦੇ ਰਹੇ ਹੋਣਗੇ, ਜੋ ਲੋਕ ਜਾਣਕਾਰੀ ਰੱਖਦੇ ਹੋਣਗੇ, ਉੱਥੇ ਇੱਕ ਢਲੀ ਨਾਮ ਦਾ ਟਨਲ ਹੈ, ਯਾਨੀ ਢਲੀ ਨਾਮ ਦੀ ਉੱਥੇ ਸੁਰੰਗ ਹੈ ਜਿੱਥੋਂ ਕਿ ਟ੍ਰੈਫਿਕ ਹੋ ਕੇ ਗੁਜ਼ਰਦਾ, ਲੋਕ ਗੁਜ਼ਰਦੇ ਨੇ। ਉੱਥੇ ਹੀ ਮਸਜਿਦ ਦਾ ਨਿਰਮਾਣ ਹੋਇਆ ਹੋਇਆ ਹੈ। ਸਥਾਨਕ ਲੋਕਾਂ ਦਾ ਇਹ ਕਹਿਣਾ ਸੀ ਕਿ ਇਸ ਮਸਜਿਦ ਨੂੰ ਢਾਇਆ ਜਾਣਾ ਚਾਹੀਦਾ, ਇਸ ਕਰਕੇ ਲੋਕ ਉੱਥੇ ਵਧ ਰਹੇ ਸੀ। ਪੁਲਿਸ ਨੂੰ ਖਦਸ਼ਾ ਸੀ ਕਿ ਹੋ ਸਕਦਾ ਕਿ ਸਥਾਨਕ ਲੋਕ ਗੁੱਸੇ ਵਿੱਚ ਆ ਕੇ ਕੁਝ ਪ੍ਰਸ਼ਾਸਨ ਨੂੰ ਦਿੱਕਤਾਂ ਨਾ ਆਉਣ ਜਾਂ ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਇਸ ਕਰਕੇ ਉਸੇ ਟਨਲ ਦੇ ਬਾਹਰ ਬੈਰੀਕੇਡਿੰਗ ਲਗਾ ਦਿੱਤੀ ਗਈ, ਸਟੀਲ ਦੀਆਂ ਚਾਦਰਾਂ ਦੇ ਨਾਲ ਉਸ ਨੂੰ ਢੱਕ ਦਿੱਤਾ ਗਿਆ ਤਾਂ ਕਿ ਇਸ ਤੋਂ ਅੱਗੇ ਕੋਈ ਵਧ ਨਾ ਸਕੇ। ਪਰ ਪੁਲਿਸ ਨੂੰ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਪ੍ਰਦਰਸ਼ਨਕਾਰੀ ਇੰਨੇ ਹਿੰਸਕ ਹੋ ਜਾਣਗੇ ਕਿ ਉਹ ਬੈਰੀਕੇਡ ਹੀ ਪੁੱਟ ਕੇ ਸੁੱਟ ਦੇਣਗੇ। ਤਸਵੀਰਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਪੁਲਿਸ ਜਦੋਂ ਹੀ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਲੋਕਾਂ ਨੇ ਬੈਰੀਕੇਡ ਹਵਾ ਦੇ ਵਿੱਚ ਕਾਗਜ਼ ਵਾਂਗ ਉਛਾਲ ਦਿੱਤੇ, ਕਿਉਂਕਿ ਲੋਕਾਂ ਦਾ ਗੁੱਸਾ ਇੰਨਾ ਸੀ। ਲੋਕਾਂ ਦਾ ਇਹ ਗੁੱਸੇ ਦਾ ਕਾਰਨ ਇਹ ਸੀ ਕਿ ਕਈ ਦਿਨਾਂ ਪਹਿਲਾਂ ਇੱਥੇ ਲੜਾਈ ਝਗੜਾ ਹੋਇਆ ਸੀ ਦੋ ਭਾਈਚਾਰਿਆਂ ਦੇ ਵਿਚਾਲੇ, ਜਿਸ ਦੇ ਵਿੱਚ ਇੱਕ ਸਥਾਨਕ ਮੁੰਡੇ ਨੂੰ ਕਾਫੀ ਸੱਟਾਂ ਲੱਗੀਆਂ ਸਨ। ਲੋਕਾਂ ਦਾ ਇਲਜ਼ਾਮ ਸੀ ਇੱਕ ਤਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਦੂਜੀ ਗੱਲ ਇਹ ਸੀ ਕਿ ਜੋ ਲੋਕ ਹੋਰ ਮੁਲਜ਼ਮ ਨੇ ਉਹਨਾਂ ਨੂੰ ਮਸਜਿਦ ਵਿੱਚ ਲੁਕਵਾਇਆ ਗਿਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ। ਤੀਜੀ ਮੰਗ ਇਹ ਸੀ ਕਿ ਇਸ ਕਥਿਤ ਤੌਰ ਤੇ ਜੋ ਮਸਜਿਦ ਹੈ, ਇਸ ਦੀ ਉਸਾਰੀ ਜੋ ਉਹ ਗੈਰ ਕਾਨੂੰਨੀ ਹੈ, ਇਸ ਨੂੰ ਢਾਇਆ ਜਾਣਾ ਚਾਹੀਦਾ ਹੈ। ਹਾਲਾਂਕਿ ਮਸਜਿਦ ਗੈਰ ਕਾਨੂੰਨੀ ਹੈ ਜਾਂ ਕਾਨੂੰਨੀ ਹੈ, ਇਸ ਨੂੰ ਲੈ ਕੇ ਮਾਮਲਾ ਕੋਰਟ ਦੇ ਅੰਦਰ ਹੈ, ਵਿਚਾਰ ਅਧੀਨ ਚੱਲ ਰਿਹਾ ਇਸ ਦੇ ਵਿੱਚ।
ਅਦਾਲਤ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਹੈ। ਪਰ ਜੋ ਇਸ ਪੂਰੇ ਮਸਲੇ ਦੇ ਵਿੱਚ ਗੱਲ ਸਮਝ ਕੇ ਨਿਕਲ ਕੇ ਇਹ ਆ ਰਹੀ ਹੈ ਕਿ ਇਹ ਇੱਕ ਦਿਨ ਦਾ ਮਸਲਾ ਨਹੀਂ ਹੈ, ਇਹ ਮਸਲਾ ਕਈ ਮਹੀਨਿਆਂ ਤੋਂ ਚੱਲ ਰਿਹਾ ਸੀ। ਹਾਲਾਂਕਿ 2010 ਦਾ ਇਹ ਕੰਮ ਹੈ ਜਦੋਂ ਕੱਚੀ ਮਸਜਿਦ ਨੂੰ ਪੱਕੀ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਮਸਜਿਦ ਦਾ ਜੋ ਪ੍ਰਸ਼ਾਸਨ ਉਹ ਕਹਿੰਦਾ ਕਿ ਅਸੀਂ ਲੋਕਾਂ ਤੋਂ ਚੰਦਾ ਇਕੱਠਾ ਕੀਤਾ, ਅਸੀਂ ਇਹ ਕੋਸ਼ਿਸ਼ ਕੀਤੀ ਕਿ ਜੋ ਲੋਕ ਨਮਾਜ਼ ਅਦਾ ਕਰਨ ਆਉਂਦੇ ਨੇ ਉਹਨਾਂ ਨੂੰ ਦਿੱਕਤ ਨਾ ਹੋਵੇ, ਇਸ ਕਰਕੇ ਇਸ ਕੱਚੀ ਮਸਜਿਦ ਨੂੰ ਪੱਕਾ ਬਣਾ ਦਿੱਤਾ ਜਾਵੇ। ਪੱਕਾ ਬਣਾਉਣ ਦੇ ਨਾਮ ਤੇ ਲੋਕਾਂ ਦਾ ਇਲਜ਼ਾਮ ਇਹ ਹੈ, ਸਥਾਨਕ ਲੋਕਾਂ ਦਾ, ਕਿ ਇਸ ਨੂੰ ਪੰਜ ਮੰਜ਼ਿਲਾ ਬਣਾ ਦਿੱਤਾ ਗਿਆ, ਜੋ ਕਿ ਸਥਾਨਕ ਲੋਕਾਂ ਦੇ ਜੋ ਮਰਜ਼ੀ ਹੈ ਉਸ ਦੇ ਖਿਲਾਫ ਹੈ ਤੇ ਇਹ ਗੈਰ ਕਾਨੂੰਨੀ ਵੀ ਹੈ। ਇਹ ਤਾਂ ਗੱਲ ਇਹ ਰਹੀ, ਪਰ ਇਸ ਸਭ ਦੇ ਵਿਚਾਲੇ ਹੁਣ ਰਾਜਨੀਤੀ ਵੀ ਭਾਰੂ ਹੋ ਗਈ ਹੈ, ਕਿਉਂਕਿ ਇਸ ਦੇ ਵਿੱਚ ਜੋ ਸਥਾਨਕ ਸਰਕਾਰ, congress ਸਰਕਾਰ ਹਿਮਾਚਲ ਪ੍ਰਦੇਸ਼ ਦੇ ਵਿੱਚ, ਉਸ ਦੇ ਕਈ ਮੰਤਰੀ ਇਹ ਕਹਿੰਦੇ ਵੀ ਨਜ਼ਰ ਆਏ ਕਿ ਜੇ ਪ੍ਰਦਰਸ਼ਨ ਕੋਈ ਕਰ ਰਿਹਾ ਤਾਂ ਉਸਦੇ ਮਨ ਦੇ ਵਿੱਚ ਕਈ ਖਦਸ਼ੇ ਹੋਣਗੇ, ਕਈ ਗੁੱਸੇ ਗਿਲੇ ਹੋਣਗੇ, ਇਸ ਕਰਕੇ ਪ੍ਰਦਰਸ਼ਨ ਕਰਨ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਪ੍ਰਦਰਸ਼ਨ ਕਰੋ ਪਰ ਸ਼ਾਂਤੀਪੂਰਵਕ ਤਰੀਕੇ ਨਾਲ ਕਰੋ। ਪਰ ਸ਼ਾਂਤੀਪੂਰਵਕ ਤਰੀਕੇ ਨਾਲ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਉਹ ਇੰਨਾ ਹਿੰਸਕ ਹੋ ਜਾਏਗਾ, ਪ੍ਰਸ਼ਾਸਨ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ। ਇਸੇ ਕਰਕੇ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਕਿਉਂ ਹੈ। ਹੁਣ ਜੋ ਕਿ ਸੁਖਵਿੰਦਰ ਸੁੱਖੂ ਨੇ, ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ, ਉਹਨਾਂ ਨੇ ਕਿਹਾ ਹੈ ਕਿ ਕਾਨੂੰਨ ਕਿਸੇ ਨੂੰ ਵੀ ਆਪਣੇ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ, ਜੋ ਵੀ ਕੰਮ ਹੋਏਗਾ ਉਹ ਕਾਨੂੰਨ ਦੇ ਮੁਤਾਬਕ ਹੀ ਹੋਏਗਾ। ਇਸੇ ਨੂੰ ਲੈ ਕੇ ਪੂਰੇ ਸ਼ਿਮਲੇ ਦੇ ਵਿੱਚ ਇਸ ਸਮੇਂ ਪੁਲਿਸ ਫਲੈਗ ਮਾਰਚ ਕਰ ਰਹੀ ਹੈ। ਪੁਲਿਸ ਚੱਪੇ ਚੱਪੇ ਤੇ ਨਜ਼ਰ ਰੱਖੀ ਹੋਈ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਅਣਸੁਖਾਵੀਂ ਘਟਨਾ ਨਾ ਵਾਪਰੇ। ਇਸ ਕਰਕੇ ਪੂਰੇ ਸ਼ਿਮਲੇ ਦੇ ਵਿੱਚ ਸੰਜੌਲੀ ਸਣੇ ਲਾਊਡ ਸਪੀਕਰ ਵਜਾਉਣ ਦੇ ਉੱਪਰ, ਲਾਊਡ ਸਪੀਕਰ ਦੀ ਵਰਤੋਂ ਦੇ ਉੱਪਰ ਰੋਕ ਲਗਾ ਦਿੱਤੀ ਗਈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਇਸ ਤਰ੍ਹਾਂ ਦਾ ਮਸਲਾ ਹੁੰਦਾ ਹੈ ਕਦੋਂ ਇਹ ਵੱਡਾ ਰੂਪ ਧਾਰ ਜਾਵੇ। ਇਸ ਨੂੰ ਬਚਾਉਣ ਦੇ ਲਈ ਪੁਲਿਸ ਨੇ ਇਹ ਐਲਾਨ ਕੀਤਾ ਹੈ ਕਿ ਲਾਊਡ ਸਪੀਕਰ ਕੋਈ ਨਹੀਂ ਚਲਾਏਗਾ, ਕਿਉਂਕਿ ਇਹ ਖਦਸ਼ਾ ਹੋ ਸਕਦਾ ਹੈ ਕਿ ਕਿਸੇ ਇੱਕ ਭਾਈਚਾਰੇ ਵੱਲੋਂ ਕਿਹਾ ਜਾ ਸਕਦਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਭੜਕਾਊ ਮੈਸੇਜ ਨਾ ਦਿੱਤਾ ਜਾਵੇ, ਕਿਸੇ ਤਰ੍ਹਾਂ ਦਾ ਕੋਈ ਸੰਦੇਸ਼ ਇਸ ਤਰ੍ਹਾਂ ਨਾ ਦਿੱਤਾ ਜਾਵੇ ਕਿ ਸਥਾਨਕ ਲੋਕ, ਕਿਉਂਕਿ ਇਹ ਟੂਰਿਸਟ ਸਪੌਟ ਹੈ, ਬਾਹਰੋਂ ਵੀ ਉੱਥੇ ਟੂਰਿਸਟ ਪਹੁੰਚਦੇ ਨੇ, ਉਹਨਾਂ ਨੂੰ ਨੁਕਸਾਨ ਨਾ ਹੋਵੇ, ਜੋ ਸਥਾਨਕ ਲੋਕ ਨੇ ਉਹਨਾਂ ਨੂੰ ਨੁਕਸਾਨ ਨਾ ਹੋਵੇ। ਇਸ ਕਰਕੇ ਉੱਥੇ ਲਾਊਡ ਸਪੀਕਰ ਦੀ ਵਰਤੋਂ ਤੇ ਰੋਕ ਲਗਾ ਦਿੱਤੀ ਗਈ ਹੈ। ਪੂਰੇ ਸ਼ਿਮਲੇ ਦੇ ਵਿੱਚ ਕਿਸੇ ਵੀ ਥਾਂ ਤੇ ਕੋਈ ਬੈਠ ਕੇ ਪ੍ਰੋਟੈਸਟ ਨਹੀਂ ਕਰੇਗਾ। ਇਹ ਵੀ ਹੋ ਸਕਦਾ ਹੈ ਕਿ ਸੰਜੌਲੀ ਵਾਲੀ ਥਾਂ ਤੇ ਜੋ ਪ੍ਰੋਟੈਸਟ ਹੋ ਰਿਹਾ ਹੈ, ਇਹ ਪ੍ਰੋਟੈਸਟ ਉੱਠ ਕੇ ਸ਼ਿਮਲੇ ਦੇ ਹੋਰ ਇਲਾਕਿਆਂ ਦੇ ਵਿੱਚ ਜਾਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸ਼ਿਮਲੇ ਦਾ ਇਲਾਕਾ ਮਾਲ ਰੋਡ ਹੈ ਜਾਂ ਸ਼ਿਮਲੇ ਦੇ ਹੋਰ ਜੋ ਲੋਅਰ ਇਲਾਕੇ ਨੇ ਉੱਥੇ ਟੂਰਿਸਟ ਵੱਡੀ ਗਿਣਤੀ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਜਾਂ ਉਸ ਤਰ੍ਹਾਂ ਉੱਥੇ ਕਿਸੇ ਤਰ੍ਹਾਂ ਦਾ ਕਾਨੂੰਨ ਵਿਵਸਥਾ ਵਿਗੜ ਨਾ ਜਾਵੇ। ਇਸ ਕਰਕੇ ਪ੍ਰੋਟੈਸਟ ਕਰਨ ਦੇ ਲਈ ਕਿਸੇ ਵੀ ਥਾਂ ਤੇ ਬੈਨ ਲਗਾਇਆ ਗਿਆ। ਹਾਲਾਂਕਿ ਜਿਸ ਥਾਂ ਤੇ ਪ੍ਰਦਰਸ਼ਨਕਾਰੀ ਪਹੁੰਚੇ ਸੀ ਉਸ ਥਾਂ ਤੇ ਬੈਰੀਕੇਡ ਜਿੱਥੇ ਪੁੱਟ ਕੇ ਸੁੱਟੇ ਗਏ ਸੀ ਉੱਥੇ ਪ੍ਰਦਰਸ਼ਨਕਾਰੀ ਹੁਣ ਵੀ ਬੈਠੇ ਹੋਏ ਨੇ। ਹੁਣ ਪ੍ਰਸ਼ਾਸਨ ਅਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਗੱਲਬਾਤ ਇਹ ਚੱਲ ਰਹੀ ਹੈ ਕਿ ਇਹ ਧਰਨਾ ਚੁੱਕਿਆ ਜਾਵੇ, ਜੋ ਮਸਲਾ ਹੈ ਇਸ ਮਸਲੇ ਨੂੰ ਕਾਨੂੰਨੀ ਤੌਰ ਤੇ ਜਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਹੀ ਸੁਲਝਾਇਆ ਜਾਵੇ, ਤਾਂ ਹੀ ਇਸ ਪੂਰੇ ਵਿਵਾਦ ਦਾ ਹੱਲ ਲੱਭਿਆ ਜਾਏਗਾ। ਪਰ ਇਹ ਵਿਵਾਦ ਤਾਂ ਬਹੁਤ ਪੁਰਾਣਾ ਹੈ। ਇਹ ਕਿਹਾ ਜਾ ਰਿਹਾ ਕਿ 1947 ਤੋਂ ਇਹ ਮਸਜਿਦ ਬਣੀ ਹੋਈ ਹੈ, ਪਰ ਪੱਕੀ ਹੁਣ ਬਣਾਈ ਗਈ ਹੈ। ਪੱਕੀ ਮਸਜਿਦ ਬਣਾਉਣ ਦੇ ਪਿੱਛੇ ਇਹੀ ਤਰਕ ਦਿੱਤਾ ਗਿਆ ਕਿ ਲੋਕਾਂ ਨੂੰ ਨਮਾਜ਼ ਅਦਾ ਕਰਨ ਵੇਲੇ ਦਿੱਕਤਾਂ ਆਉਂਦੀਆਂ ਨੇ, ਪਰ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਦਾ ਜੋ ਤਾਣਾ ਬਾਣਾ ਹੈ ਉਸ ਦੇ ਕਰਕੇ ਜੋ ਸਥਾਨਕ ਤਾਣਾ ਬਾਣਾ ਉਹ ਵਿਗੜ ਰਿਹਾ, ਕਿਉਂਕਿ ਬਾਹਰੀ ਲੋਕ ਆ ਕੇ ਇੱਥੇ ਵਸ ਰਹੇ ਨੇ। ਸਾਡੇ ਪੱਤਰਕਾਰ ਪਰਾਕਰਮ ਚੰਦ ਸ਼ਿਮਲੇ ਤੋਂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਕਿਉਂਕਿ ਉਹਨਾਂ ਕੋਲੋਂ ਜਾਣਕਾਰੀ ਲੈਣੀ ਜ਼ਰੂਰੀ ਇਸ ਕਰਕੇ ਵੀ ਹੈ ਕਿਉਂਕਿ ਜੋ ਲੋਕ ਸ਼ਿਮਲੇ ਜਾਣਾ ਚਾਹੁੰਦੇ ਨੇ, ਸ਼ਿਮਲੇ ਦੇ ਰਾਹ 'ਚ ਨੇ ਜਾਂ ਸ਼ਿਮਲੇ ਪਹੁੰਚੇ ਹੋਏ ਨੇ, ਉਹਨਾਂ ਦੇ ਲਈ ਇਹ ਜਾਣਕਾਰੀ ਜ਼ਰੂਰੀ ਹੈ ਕਿ ਆਖਿਰਕਾਰ ਇਸ ਸਮੇਂ ਸ਼ਿਮਲੇ 'ਚ ਕੀ ਹੋ ਰਿਹਾ, ਸੰਜੌਲੀ 'ਚ ਕੀ ਹੋ ਰਿਹਾ ਹੈ। ਪਰਾਕਰਮ ਜੀ, ਸਭ ਤੋਂ ਪਹਿਲਾਂ ਇਹ ਗੱਲ ਦੱਸੋ ਕਿ ਜੋ ਲੋਕ ਸ਼ਿਮਲੇ ਪਹੁੰਚੇ ਹੋਏ ਨੇ, ਰਾਹ 'ਚ ਨੇ ਜਾਂ ਜਾਣ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਸ਼ਿਮਲੇ ਦਾ ਹਾਲ ਕੀ ਹੈ, ਇਹ ਦੱਸੋ।
देखिए, जो लोग बाहर से आए हैं, पर्यटक हैं, उनके लिए किसी तरह की कोई समस्या नहीं है, क्योंकि संजौली में सिर्फ धरना हो रहा है और बाकी जो वैकल्पिक रोड है वो खुले हुए हैं और जो पर्यटक है, आम जनता है, उनको आने जाने दिया जा रहा है।
ਜੀ।
जैसे संजौली का रोड बंद है तो ढली वाला रोड खुला है, ढली बाईपास रोड खुला है, तो वहां से जो है पर्यटक जा सकते हैं, आ सकते हैं।
ਜੀ।
ऐसे हालात नहीं है कि लोग जो है फंस गए। हाँ, जो इस क्षेत्र में स्कूल है उनके लिए जरूर दिक्कतें हुई है, जहां पर छुट्टी प्रशासन द्वारा नहीं की गई थी, क्योंकि पैदल ज्यादा लोग चलते हैं, तो बच्चों को लेने के लिए जिन अभिभावकों ने पैदल जाना था उनके लिए मुश्किलें पेश आई है।
ਜੀ।
बाकी लोगों के लिए जो है जरूर जाम की समस्या पैदा हुई है, लेकिन जो दूसरे वैकल्पिक मार्ग हैं, पर्यटक हो या फिर दूसरे लोग हो, वहां से उनको भेजा जा रहा है।
ਜੀ।
जी।
ਤੇ ਪਰਾਕਰਮ ਜੀ, ਜੋ ਇਸ ਸਮੇਂ ਸੰਜੌਲੀ ਦੇ ਵਿੱਚ ਪ੍ਰਦਰਸ਼ਨ ਚੱਲ ਰਹੇ ਸੀ ਦੁਪਹਿਰ ਨੂੰ, ਔਰ ਜਦੋਂ ਲੋਕਾਂ ਨੇ ਪ੍ਰਦਰਸ਼ਨ ਕਰਕੇ ਆਪਣੇ ਬੈਰੀਕੇਡ ਵੀ ਪੁੱਟ ਸੁੱਟੇ ਸੀ, ਉਸ ਤੋਂ ਬਾਅਦ ਦੇ ਹਾਲਾਤ ਕੀ ਨੇ? ਕੀ ਪ੍ਰਦਰਸ਼ਨਕਾਰੀ ਉੱਠਣੇ ਸ਼ੁਰੂ ਹੋਏ ਨੇ ਜਾਂ ਬੈਠੇ ਨੇ ਜਾਂ ਕੋਈ ਗੱਲਬਾਤ ਅੱਗੇ ਦੀ ਤੁਰ ਰਹੀ ਹੈ?
अभी भी प्रदर्शनकारी जो है अपनी जगह पर डटे हुए हैं। वाटर कैनन उनके ऊपर इस्तेमाल किया गया, लाठी चार्ज उनके ऊपर इस्तेमाल किया गया, बावजूद इसके ना भीड़ छंटी है ना ही भीड़ पीछे हटी है और लगातार नारेबाजी कर रही है। मांग सिर्फ यही है कि जो विवादित मस्जिद है उसको तोड़ा जाए, उसको वहां से हटाया जाए। सबसे बड़ी बात यह है कि दो जगह से ये भीड़ आई, एक तो आई ढली जो टनल है उस साइड से, दूसरी जो भीड़ आई वो आई संजौली चौक में। तो अब दोनों ही जगह जो है पुलिस के लिए सिरदर्द बना हुआ है प्रदर्शनकारियों को रोकना। हालांकि बड़ी बड़ी बैरिकेडिंग की गई है, लेकिन ढली में ये बैरिकेडिंग भी तोड़ी गई, तीन तीन जगह बैरिकेडिंग की गई थी, वहां पर बैरिकेडिंग तोड़ी गई और मस्जिद स्थल तक जो है ये भीड़ पहुंच गई। हालांकि उसके बाद जो है पुलिस को बल का सहारा लेना पड़ा, लाठी चार्ज करना पड़ा, साथ ही साथ वाटर कैनन का भी इस्तेमाल यहाँ करना पड़ा।
ਜੀ।
जी।
ਪਰਾਕਰਮ ਜੀ, ਤੁਸੀਂ ਉੱਥੇ ਰਿਪੋਰਟਿੰਗ ਕਰ ਰਹੇ ਹੋ, ਗਰਾਊਂਡ ਤੇ ਮੌਜੂਦ ਹੋ, ਤੁਹਾਨੂੰ ਜੋ ਗਰਾਊਂਡ ਦੇ ਜੋ ਸੈਂਸ ਸਮਝ ਆ ਰਿਹਾ, ਉਹ ਕੀ ਸਮਝ ਆ ਰਿਹਾ ਹੈ? ਇਹ ਭੀੜ ਕੁਝ ਘੰਟਿਆਂ 'ਚ ਉੱਠ ਸਕਦੀ ਹੈ ਜਾਂ ਇਹ ਭੀੜ ਵਧੇਗੀ ਜਾਂ ਇਸ ਭੀੜ ਦਾ ਰੁਖ ਕੀ ਹੋ ਸਕਦਾ, ਕੁਝ ਇਸ ਤਰ੍ਹਾਂ ਅੰਦਾਜ਼ਾ ਲੱਗ ਰਿਹਾ ਤੁਹਾਨੂੰ?
देखिए, अब तो धीरे धीरे भीड़ छंटेंगी, अभी भीड़ बढ़ेगी नहीं, क्योंकि जो भीड़ होनी थी 11 बजे की कॉल थी सुबह की, तो 11 बजे से लोग प्रदर्शन कर रहे हैं, तो अब यही उम्मीद की जा रही है कि भीड़ छट जाएगी और लोग धीरे धीरे जो है वापस लौट जाएंगे।
ਜੀ।
तो जो होना था वो हो गया है, चाहे लाठी चार्ज हो, वाटर कैनन का इस्तेमाल हो, पुलिस के साथ झड़प हो।
ਜੀ।
तो ये जो एक प्रदर्शन था, उग्र प्रदर्शन का रूप जिसने ले लिया, जो हो रहा था अब तक बीत चुका है, लेकिन अब मुझे लगता है कि भीड़ जो है छट जाएगी और लोग जो है वापस जाएंगे। पुलिस प्रमुख भी यहाँ पर पहुंचे हैं, लोगों को समझाने की कोशिश की जा रही है। एसपी, डीसी सब जो है यहाँ पर मौजूद हैं और लोगों को समझाने की कोशिश और वापस जाने की प्रयास में लगे हुए हैं। लोग इसलिए वापस नहीं जा रहे क्योंकि भीड़ किसी एक संगठन की नहीं है। यहाँ पर स्थानीय लोगों के साथ साथ कई संगठन है जो प्रदर्शन में आए हैं। यही वजह है कि कोई इनका एक नेता नहीं है। अगर एक नेता हो तो उससे बातचीत हो जाती है और ये जो आंदोलन है वो थम जाते हैं, लेकिन एक नेता है नहीं। ऐसे में भीड़ को रोकना भी और भीड़ को समझाना भी पुलिस के लिए टेढ़ी खीर साबित हो रहा है।
ਜੀ, ਧੰਨਵਾਦ। ਤਾਂ ਇਹ ਸਾਡੇ ਪੱਤਰਕਾਰ ਸੀ ਪਰਾਕਰਮ ਚੰਦ, ਜੋ ਕਿ ਸ਼ਿਮਲੇ ਤੋਂ ਰਿਪੋਰਟਿੰਗ ਕਰਦੇ ਨੇ। ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਆਖਿਰਕਾਰ ਸ਼ਿਮਲੇ ਜੋ ਲੋਕ ਪਹੁੰਚੇ ਹੋਏ ਨੇ, ਸ਼ਿਮਲੇ ਜਾਣ ਦੀ ਤਿਆਰੀ ਵਿੱਚ ਨੇ ਜਾਂ ਰਾਹ 'ਚ ਨੇ, ਉਹਨਾਂ ਲਈ ਇੱਕ ਰਾਹਤ ਦੀ ਗੱਲ ਇਹ ਹੈ ਕਿ ਪੁਲਿਸ ਨੇ ਉੱਥੇ ਆਪਸ਼ਨਲ ਰੂਟ ਖੋਲ੍ਹੇ ਹੋਏ ਨੇ ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਏ। ਜੋ ਸੰਜੌਲੀ ਇਲਾਕਾ ਹੈ, ਉੱਥੇ ਜ਼ਰੂਰ ਦਿੱਕਤਾਂ ਨੇ ਕਿਉਂਕਿ ਉੱਥੇ ਜ਼ਿਆਦਾਤਰ ਲੋਕ ਪੈਦਲ ਤੁਰਦੇ ਨੇ। ਇਸ ਕਰਕੇ ਸਥਾਨਕ ਲੋਕ ਜੋ ਆਪਣੇ ਬੱਚਿਆਂ ਨੂੰ ਸਕੂਲੋਂ ਲੈ ਕੇ ਆਉਣਾ ਚਾਹੁੰਦੇ ਸੀ, ਉਹਨਾਂ ਨੂੰ ਦਿੱਕਤਾਂ ਆਈਆਂ। ਜਾਮ ਦੀ ਸਥਿਤੀ ਬਣੀ ਹੋਈ ਸੀ ਸੰਜੌਲੀ ਇਲਾਕੇ ਦੇ ਵਿੱਚ। ਹਾਲਾਂਕਿ ਮੇਨ ਸ਼ਿਮਲੇ ਦੇ ਵਿੱਚ ਮੁਸ਼ਕਲ ਹਾਲਾਤ ਉਸ ਤਰ੍ਹਾਂ ਦੇ ਨਹੀਂ ਬਣੇ ਹੋਏ, ਪਰ ਇਹ ਵੀ ਗੱਲ ਹੈ ਕਿ ਜੋ ਭੀੜ ਹੈ ਉਹ ਹੌਲੀ ਹੌਲੀ ਜਾਣਾ ਸ਼ੁਰੂ ਕਰ ਰਹੀ ਹੈ। ਪਰ ਅਜਿਹੇ ਹਾਲਾਤਾਂ ਦੇ ਵਿੱਚ ਭੀੜ ਕਿਸ ਤਰ੍ਹਾਂ ਦਾ ਰੁਖ ਅਪਣਾਏਗੀ, ਇਹ ਪ੍ਰਸ਼ਾਸਨ ਨੂੰ ਵੀ ਅੰਦਾਜ਼ਾ ਨਹੀਂ ਸੀ, ਕਿਉਂਕਿ ਅੱਜ 11 ਵਜੇ ਦੀ ਕਾਲ ਸੀ ਪ੍ਰੋਟੈਸਟ ਦੀ, ਪਰ ਪ੍ਰਸ਼ਾਸਨ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਬੈਰੀਕੇਡਿੰਗ, ਸਟੀਲ ਦੀਆਂ ਚਾਦਰਾਂ ਜੋ ਲਗਾਈਆਂ ਗਈਆਂ ਸੀ, ਭੀੜ ਉਸ ਨੂੰ ਵੀ ਪੁੱਟ ਦੇਵੇਗੀ। ਤਾਂ ਇਸ ਲਈ ਪ੍ਰਸ਼ਾਸਨ ਲਈ ਹਜੇ ਵੀ ਸਥਿਤੀ ਕਿਤੇ ਨਾ ਕਿਤੇ ਚਿੰਤਾਜਨਕ ਬਣੀ ਹੋਈ ਹੈ। ਕਾਰਨ ਇਹ ਹੈ ਕਿ ਪ੍ਰਸ਼ਾਸਨ ਨੇ ਇਸੇ ਲਈ ਲਾਊਡ ਸਪੀਕਰਾਂ ਦੇ ਉੱਪਰ ਬੈਨ ਲਗਾਇਆ ਹੋਇਆ, ਕਿਸੇ ਵੀ ਥਾਂ ਤੇ ਪ੍ਰਦਰਸ਼ਨ ਕਰਨ ਦਾ ਬੈਨ ਲਗਾਇਆ ਹੋਇਆ। ਇਸ ਕਰਕੇ ਪ੍ਰਸ਼ਾਸਨ ਦੇ ਅਫਸਰ ਜਿਹੜੇ ਮੌਕੇ ਤੇ ਪਹੁੰਚੇ ਨੇ, ਉਹ ਰਣਨੀਤੀ ਤਿਆਰ ਕਰ ਰਹੇ ਨੇ ਕਿ ਹਾਲਾਤ ਹੋਰ ਨਾ ਵਿਗੜਨ, ਕਿਉਂਕਿ ਭੀੜ ਲਗਾਤਾਰ ਇਹ ਮੰਗ ਕਰ ਰਹੀ ਸੀ ਕਿ ਜੋ ਪੰਜ ਮੰਜ਼ਿਲਾ ਇਮਾਰਤ ਬਣਾਈ ਗਈ ਹੈ, ਉਸ ਪੰਜ ਮੰਜ਼ਿਲਾ ਇਮਾਰਤ ਨੂੰ ਢਾਇਆ ਜਾਵੇ, ਕਿਉਂਕਿ ਇੱਥੇ ਇਮਾਰਤ ਬਣਨ ਤੋਂ ਬਾਅਦ ਸੂਬੇ ਤੋਂ ਬਾਹਰ ਵੀ ਲੋਕ ਆ ਕੇ ਇੱਥੇ ਵਸਦੇ ਨੇ। ਇਸ ਕਰਕੇ ਇੱਥੇ ਦਾ ਜੋ ਤਾਣਾ ਬਾਣਾ, ਸਮਾਜਿਕ ਤਾਣਾ ਬਾਣਾ, ਉਹ ਵੀ ਵਿਗੜਦਾ ਹੈ। ਇਸ ਕਰਕੇ ਉੱਥੇ ਦਾ ਜੋ ਮਾਹੌਲ ਹੈ ਇਸ ਸਮੇਂ ਸੰਜੌਲੀ ਦੇ ਵਿੱਚ, ਉਹ ਤਣਾਅਪੂਰਨ ਬਣਿਆ ਹੋਇਆ। ਪਰ ਸ਼ਾਮ ਤੱਕ ਦੀ ਤਸਵੀਰ ਕਿਸ ਤਰ੍ਹਾਂ ਦੀ ਆਉਂਦੀ ਹੈ, ਉਹ ਵੀ ਤੁਹਾਨੂੰ ਅਸੀਂ ਅਪਡੇਟ ਕਰਦੇ ਰਵਾਂਗੇ। ਪਰ ਸਾਡੇ ਨਾਲ ਇਸ ਸਮੇਂ ਸ਼ਾਹੀ ਇਮਾਮ ਸਾਹਿਬ ਮੌਜੂਦ ਨੇ ਪੰਜਾਬ ਦੇ, ਉਸਮਾਨ ਰਹਿਮਾਨੀ ਸਾਹਿਬ। ਉਹਨਾਂ ਨਾਲ ਅਸੀਂ ਸਮਝਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਿਰਕਾਰ ਜੋ ਮਸਜਿਦ ਦਾ ਰੌਲਾ ਹੈ ਸ਼ਿਮਲੇ ਦੇ ਵਿੱਚ, ਕਿਉਂਕਿ ਉਹ ਇਸ ਦੇ ਵਿੱਚ ਵਿਚਰਦੇ ਨੇ, ਉਹਨਾਂ ਨੂੰ ਪਤਾ ਹੋਏਗਾ। ਤਾਂ ਉਸਮਾਨ ਰਹਿਮਾਨੀ ਸਾਹਿਬ, ਜਦੋਂ ਤੁਸੀਂ ਇਸ ਪੂਰੇ ਮਸਲੇ ਨੂੰ ਦੇਖਦੇ ਹੋ, ਇੱਕ ਆਮ ਦਰਸ਼ਕ ਦੇ ਲਈ ਸਮਝਾਉਣ ਦੇ ਲਿਹਾਜ਼ ਨਾਲ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਇਹ ਰੌਲਾ ਅਸਲ 'ਚ ਸ਼ੁਰੂ ਕਿੱਥੇ ਹੋਇਆ ਸੀ, ਇਸ ਦੇ ਵਿੱਚ ਕਨਫਿਊਜ਼ਨ ਕੀ ਹੈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਰੱਬ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਦਲੀਪ ਜੀ, ਗੱਲ ਇਹ ਹੈ ਕਿ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਮੇਰਾ ਜਿਹੜਾ ਸੰਬੰਧ ਹੈ, ਉਹ ਇੱਕ ਬਹੁਤ ਮਸ਼ਹੂਰ ਸੁਤੰਤਰਤਾ ਸੈਨਾਨੀ ਪਰਿਵਾਰ ਤੋਂ ਹੈ। ਔਰ ਮੇਰੇ ਬੜੇ ਦਾਦਾ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਭਾਰਤ ਦੀ ਜੰਗ ਆਜ਼ਾਦੀ ਦੇ ਬਹੁਤ ਬੜੇ ਲੀਡਰ ਰਹੇ। ਸਾਡੇ ਘਰ ਭਗਤ ਸਿੰਘ ਜੀ ਵੀ ਕਿਆਮ ਪਜ਼ੀਰ ਰਹੇ, ਸੁਭਾਸ਼ ਚੰਦਰ ਬੋਸ ਵੀ, ਲਾਲਾ ਲਾਜਪਤ ਰਾਏ ਵੀ। ਇਹ ਜਿਹੜੀ ਸ਼ਿਮਲੇ ਦੀਆਂ ਮਸਜਿਦਾਂ ਆ, ਇਹ ਮੈਂ ਜੰਗ ਆਜ਼ਾਦੀ ਦਾ ਜ਼ਿਕਰ ਤਾਂ ਕਰ ਰਿਹਾ ਕਿ ਜਦੋਂ ਵੇਵਲ ਕਾਨਫਰੰਸ ਹੋਈ ਜਾਂ ਉਸ ਤੋਂ ਪਹਿਲਾਂ ਜਿੰਨੀਆਂ ਦਫਾ ਵਾਇਸਰਾਏ ਨੇ ਉੱਥੋਂ ਕੋਈ ਆਰਡਰ ਦਿੱਤਾ, ਤੇ ਜਿਹੜੇ ਆਜ਼ਾਦੀ ਘੁਲਾਟੀਏ ਸੀਗੇ ਮੁਸਲਮਾਨ, ਉਹਨਾਂ ਮਸਜਿਦਾਂ ਦੇ ਵਿੱਚ ਹੀ ਜਾ ਕੇ ਠਹਿਰਦੇ ਸੀ।
ਜੀ।
ਤੇ ਪਹਿਲੀ ਗੱਲ ਤਾਂ ਇਹ ਕਿ ਬਹੁਤ ਸਾਰੇ ਲੋਕ ਸਰੋਤੇ ਜਿਹੜੇ ਸਮਝਦੇ ਹੋਣ ਕਿ ਉੱਥੇ ਕੋਈ ਨਵੀਂ ਮਸਜਿਦ ਬਣੀ ਹੈ, ਜੰਗੇ ਆਜ਼ਾਦੀ ਦਾ ਇਤਿਹਾਸਕਾਰ ਹੋਣ ਦੇ ਨਾਤੇ ਵੀ ਮੈਂ ਇਸ ਗੱਲ ਦਾ ਮਤਲਬ ਗਵਾਹ ਹਾਂ ਕਿ ਇਹ ਜਿੰਨੀਆਂ ਵੀ ਮਸਜਿਦਾਂ ਸ਼ਿਮਲੇ ਦੇ ਵਿੱਚ ਮੌਜੂਦ ਨੇ ਵਕਫ ਪ੍ਰਾਪਤੀਆਂ ਦੇ ਉੱਪਰ, ਇਹ 47 ਤੋਂ ਵੀ ਕਈ ਕਈ ਸੌ ਸਾਲ ਪਹਿਲਾਂ ਦੀ ਬਣੀ ਹੈ।
ਜੀ ਜੀ ਜੀ।
ਔਰ ਇਹਨਾਂ ਦਾ ਇੱਕ ਵਿਲੱਖਣ ਇਤਿਹਾਸ ਹੈ, ਖਾਸ ਕਰਕੇ ਜਦੋਂ ਅੰਗਰੇਜ਼ਾਂ ਦੀ ਬਣਾਈਆਂ ਹੋਈ ਚੀਜ਼ਾਂ ਦਾ ਬਾਈਕਾਟ ਕਰਨਾ ਸੀਗਾ ਤੇ ਜਿਹੜੇ ਮੁਸਲਮਾਨ ਵਪਾਰੀ ਸੀ ਉਹ ਸ਼ਿਮਲੇ ਦੀ ਜਾਮਾ ਮਸਜਿਦ ਬਾਲੂਗੰਜ 'ਚ ਠਹਿਰੇ ਹੋਏ ਸੀਗੇ।
ਜੀ ਜੀ।
ਸਾਰੇ ਹਿੰਦੂ ਸਿੱਖ ਵਪਾਰੀ ਵੀ ਉੱਥੇ ਪਹੁੰਚੇ ਤੇ ਉਦੋਂ ਆਪਣਾ ਕੀ ਕਹਿੰਦੇ ਪੰਜਾਬ ਦਾ ਜਿਹੜਾ ਗਵਰਨਰ ਸੀ, ਕਿਉਂਕਿ ਉਹ ਸ਼ਿਮਲੇ 'ਚ ਹੀ ਰਹਿੰਦਾ ਸੀਗਾ, ਤੇ ਉਹਦੇ ਸਾਹਮਣੇ ਜਾ ਕੇ ਜਿੱਦਣ ਬਾਈਕਾਟ ਕੀਤਾ ਤੇ ਉਦਣ ਉਹ ਵੀ ਜਿਹੜੇ ਸੁਤੰਤਰਤਾ ਸੈਨਾਨੀ ਸੀ ਇਹਨਾਂ ਮਸਜਿਦਾਂ ਤੋਂ ਉੱਥੇ ਪਹੁੰਚੇ।
ਹੂੰ ਜੀ, ਹੂੰ
ਸ਼ਿਮਲਾ ਜਿਹੜਾ ਹੈ ਪੁਰਾਣੇ ਸਮੇਂ ਤੋਂ ਹੀ ਮੁਸਲਮਾਨਾਂ ਦਾ, ਹਿੰਦੂਆਂ ਦਾ ਬਹੁਤ ਹੀ ਭਾਈਚਾਰਕ ਸਾਂਝ ਦਾ ਕੇਂਦਰ ਰਿਹਾ। ਮੈਂ ਪਿਛਲੇ 3-4 ਦਿਨਾਂ ਤੋਂ ਲਗਾਤਾਰ ਜਿਹੜਾ ਆਪਣਾ ਔਨ ਏਅਰ ਮੀਡੀਆ ਵੀ ਹੈ ਉਹਨੂੰ ਵੀ ਦੇਖ ਰਿਹਾ, ਸੋਸ਼ਲ ਮੀਡੀਆ ਨੂੰ ਵੀ ਦੇਖ ਰਿਹਾ।
ਬਿਲਕੁਲ ਜੀ।
ਬਹੁਤ ਸਾਰੇ ਲੋਕ ਜਿਹੜੇ ਨੇ ਇੱਕ ਮੁੱਦੇ ਨੂੰ ਮਤਲਬ ਇਸ ਅੰਦਾਜ਼ ਨਾਲ ਚਲਾ ਰਹੇ ਕਿ ਜਿੱਦਾਂ ਕੋਈ ਸਿਆਸੀਕਰਨ ਕਿਸੇ ਚੀਜ਼ ਦਾ ਕੀਤਾ ਜਾ ਰਿਹਾ ਹੋਵੇ।
ਜੀ।
ਜਿੱਥੇ ਤੱਕ ਮੈਨੂੰ ਪਤਾ ਹੈ ਕਿ ਕਿਸੇ ਮੁਸਲਮਾਨ ਦੀ ਉੱਥੇ ਕਿਸੇ ਦੇ ਨਾਲ ਲੜਾਈ ਹੋਈ ਸੀ, ਜੋ ਮੀਡੀਆ ਰਿਪੋਰਟਾਂ ਹੁਣ ਤੱਕ ਆਈਆਂ, ਵੀ ਉਸ ਤੋਂ ਬਾਅਦ ਵਾਧੇ ਵਾਧੇ ਗੱਲ ਜਿਹੜੀ ਉਹ ਮਸਜਿਦ ਤੱਕ ਆ ਗਈ।
ਜੀ।
ਜਿੱਥੇ ਤੱਕ ਅਵੈਧ ਨਿਰਮਾਣ ਦੀ ਗੱਲ ਹੈ ਕਿ ਦਸਤੂਰ ਹੈ ਆਪਣੇ ਦੇਸ਼ ਦੇ ਵਿੱਚ ਵੀ ਕੋਈ ਵੀ ਜਗ੍ਹਾ ਜਿਹੜੀ ਉਹ ਬਿਨਾਂ ਨਕਸ਼ੇ ਦੇ ਨਾ ਬਣਾਈ ਜਾਵੇ, ਠੀਕ ਹੈ।
ਜੀ।
ਲੇਕਿਨ ਇਹ ਸਵਾਲ ਪੈਦਾ ਹੁੰਦਾ ਹੈ ਕਿ ਕੀ ਸਿਰਫ ਉਹ ਇੱਕ ਮਸਜਿਦ ਜਿਹੜੀ ਹੈ ਸੰਜੋਲੀ ਦੀ ਇਕੱਲੀ ਉਹੀ ਬਿਨਾਂ ਨਕਸ਼ੇ ਤੇ ਬਣੀ ਹੋਈ ਹੈ, ਜਦ ਕਿ ਉੱਥੇ ਕਈ ਹਜ਼ਾਰ ਕੀ ਕਈ ਲੱਖ ਪ੍ਰਾਪਰਟੀਆਂ ਐਸੀਆਂ ਜਿਹੜੀਆਂ ਜਿਹਨਾਂ ਦਾ ਨਕਸ਼ਾ ਕਦੀ ਬਣਿਆ ਹੀ ਨਹੀਂ, ਕਦੀ ਪਾਸ ਹੀ ਨਹੀਂ ਹੋਇਆ।
ਬਿਲਕੁਲ।
ਤੇ ਮੈਂ ਸਮਝਦਾ ਹਾਂ ਕਿ ਇਹ ਸਾਡੇ ਜਿਹੜਾ ਦੇਸ਼ ਦਾ ਸਵਿਟਜ਼ਰਲੈਂਡ ਹੈ ਹਿਮਾਚਲ ਪ੍ਰਦੇਸ਼, ਜਿਹਨੂੰ ਲੋਕ ਪਿਆਰ ਦਾ ਆਪਣੇ ਆਪ ਨੂੰ ਪ੍ਰਤੀਕ ਸਮਝਦੇ ਨੇ, ਮੁਹੱਬਤ ਦਾ।
ਬਿਲਕੁਲ
ਮੈਂ ਬਹੁਤ ਦਫਾ ਹਿਮਾਚਲ ਗਿਆ ਬਚਪਨ ਤੋਂ ਹੁਣ ਤੱਕ।
ਜੀ।
ਉੱਥੇ ਦੇ ਲੋਕ ਜਿਹੜੇ ਨੇ ਅਕਸਰੀਅਤ ਹਿੰਦੂ ਭਾਈਚਾਰੇ ਦੀ ਹੈ, ਲੇਕਿਨ ਉਹ ਬੜੇ ਮਿਲਣਸਾਰ ਨੇ, ਪਿਆਰ ਕਰਨ ਵਾਲੇ ਨੇ, ਮੁਹੱਬਤ ਕਰਨ, ਮਹਿਮਾਨਾਂ ਦਾ ਬੜਾ ਸਤਿਕਾਰ ਕਰਦੇ ਨੇ।
ਹੂੰ ਜੀ।
ਲੇਕਿਨ ਜੋ ਕੁਝ ਵੀ ਹੋ ਰਿਹਾ, ਮੈਂ ਸਮਝ ਰਿਹਾ ਕਿ ਇੱਕ ਸੂਬੇ ਦੀ ਜਿਹੜੀ ਅਮਨ ਸ਼ਾਂਤੀ ਭਾਈਚਾਰੇ ਦੀ ਜਿਹੜੀ ਤਸਵੀਰ ਹੈ ਉਹਨੂੰ ਕਿਤੇ ਨਾ ਕਿਤੇ ਢਾਹ ਲਾਉਣ ਦੀ ਕੋਸ਼ਿਸ਼।
ਕਿਉਂਕਿ ਇਮਾਮ ਸਾਹਿਬ, ਜਦੋਂ ਇਹ ਘਟਨਾ ਸਾਹਮਣੇ ਆਈ ਹੈ, ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਸ਼ਿਮਲਾ ਇਹ ਠੰਡੀ ਥਾਂ ਹੈ, ਲੋਕ ਉੱਥੇ ਆਨੰਦ ਮਾਣਨ ਜਾਂਦੇ, ਪਰ ਇਸ ਤਰ੍ਹਾਂ ਦਾ ਜੋ ਉੱਥੇ ਰੁਖ ਆਏਗਾ ਜਾਂ ਇਸ ਤਰ੍ਹਾਂ ਦੀ ਕੋਈ ਤਸਵੀਰ ਆਏਗੀ, ਲੋਕਾਂ ਨੂੰ ਇਹ ਗੱਲ ਪਚ ਨਹੀਂ ਰਹੀ। ਕਿਉਂਕਿ ਇਹ ਤੁਸੀਂ ਠੀਕ ਕਹਿ ਰਹੇ ਹੋ ਕਿ ਤਾਣਾ ਬਾਣਾ ਜੋ ਪਹਿਲਾਂ ਆਜ਼ਾਦੀ ਤੋਂ ਪਹਿਲਾਂ ਸੀ, ਇਹ ਤਾਣਾ ਬਾਣਾ ਉੱਥੇ ਸਾਰੇ ਘੁਲਾਟੀਏ ਰੁਕਦੇ ਸੀ, ਪਰ ਹੁਣ ਜਿਹੜਾ ਹੈ ਉਹਦੇ ਵਿੱਚ ਕੁਛ ਨਾ ਕੁਛ ਅਲੱਗ-ਅਲੱਗ ਜਥੇਬੰਦੀਆਂ ਇਨਵੋਲਵ ਹੋ ਗਈਆਂ ਨੇ।
ਹਾਂ ਬਿਲਕੁਲ, ਹਾਂ ਬਿਲਕੁਲ ਜੀ ਜੀ। ਮੈਂ ਅਸਲ 'ਚ ਜਿਸ ਦਿਨ ਇਹ ਪਹਿਲੇ ਦਿਨ ਗੱਲ ਸੁਣੀ ਤਾਂ ਮੈਨੂੰ ਮਿਸਟਰ ਐਡਵਾਇਰ ਯਾਦ ਆ ਗਿਆ। ਐਡਵਾਇਰ ਪੰਜਾਬ ਦਾ ਗਵਰਨਰ ਸੀ, ਸ਼ਿਮਲੇ 'ਚ ਰਹਿੰਦਾ ਸੀਗਾ।
ਜੀ ਜੀ
ਉਹਦੇ ਸਾਹਮਣੇ ਜਾ ਕੇ ਜਿਹੜੇ ਆਜ਼ਾਦੀ ਘੁਲਾਟੀਆਂ ਨੇ, ਖਾਸ ਕਰ ਉਹਦੇ 'ਚ ਤਾਜੁਦੀਨ ਲੁਧਿਆਣਵੀ ਵੀ ਮੌਜੂਦ ਨੇ।
ਜੀ
ਉਹਨਾਂ ਜਿਹੜਾ ਆਜ਼ਾਦੀ ਘੁਲਾਟੀਆਂ ਨੇ ਜਾ ਕੇ ਉਹਨੂੰ ਕਿਹਾ ਕਿ ਵੀ ਅਸੀਂ ਤਾਂ ਤੈਨੂੰ ਮੰਨਦੇ ਨਹੀਂ, ਅੱਜ ਤੋਂ ਬਾਅਦ ਸਵਦੇਸ਼ੀ ਅਪਣਾਵਾਂਗੇ।
ਬਿਲਕੁਲ।
ਤੇ ਉਦੋਂ 1947 ਦੇ ਫੌਰਨ ਬਾਅਦ ਵੀ 1952 ਚ ਜਦ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਸ਼ਿਮਲੇ ਗਏ ਹੈ ਤੇ ਮਹਾਰਾਣੀ ਅੰਮ੍ਰਿਤ ਕੌਰ ਨੇ ਉਹਨਾਂ ਦੀ ਨਮਾਜ਼ ਦੀ ਅਦਾਇਗੀ ਉਸ ਵੇਲੇ ਦੀ ਜਾਮਾ ਮਸਜਿਦ ਕਰਾਈ, ਜਦ ਕਿ ਲੋਕ ਹਿਜਰਤ ਕਰ ਚੁੱਕੇ ਸੀ, ਉਸ ਵੇਲੇ ਹਾਲਾਤ ਬਦਲ ਚੁੱਕੇ ਸੀ।
ਜੀ ਜੀ ਬਿਲਕੁਲ।
ਲੇਕਿਨ 52 ਦੇ ਵਿੱਚ ਵੀ ਮਹਾਰਾਣੀ ਅੰਮ੍ਰਿਤ ਕੌਰ ਉੱਥੇ ਜਵਾਹਰ ਲਾਲ ਦੀ ਹਕੂਮਤ ਦੇ ਵਿੱਚ ਉਦੋਂ ਕੈਬਨਿਟ ਦੀ ਵਜ਼ੀਰ ਸੀਗੀ।
ਜੀ।
ਤੇ ਮੈਂ ਇਹ ਸਮਝਦਾ ਹਾਂ ਕਿ ਜਿਹੜੇ ਨਵੇਂ ਲੋਕ ਸੋਸ਼ਲ ਮੀਡੀਆ ਦੇ ਤੋਂ ਹੁਣ ਬੈਠੇ ਹੋਏ ਨੇ, ਜਿਹੜੇ ਸਿਰਫ ਲਾਈਕਸ ਲੈਣ ਦੇ ਲਈ ਸਿਰਫ ਇੱਕ ਗੱਲ ਨੂੰ ਵਧਾ ਰਹੇ ਨੇ, ਭੜਕਾ ਰਹੇ ਨੇ, ਉਹ ਕਿਤੇ ਨਾ ਕਿਤੇ ਇਹ ਸਾਡੇ ਦੇਸ਼ ਦੀ ਜਿਹੜੀ ਖੂਬਸੂਰਤ ਤਸਵੀਰ ਹੈ ਉਹਨੂੰ ਵਿਗਾੜਨ ਦੀ ਕੋਸ਼ਿਸ਼ ਕਰ ਰਹੇ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਧੰਨਵਾਦ ਇਮਾਮ ਸਾਹਿਬ ਇਸ ਗੱਲ ਨੂੰ ਦੱਸਣ ਲਈ।
ਓਕੇ ਜੀ।
ਤਾਂ ਇਹ ਸੀ ਸ਼ਾਹੀ ਇਮਾਮ ਸੀ ਪੰਜਾਬ ਦੇ ਉਸਮਾਨ ਰਹਿਮਾਨੀ ਸਾਹਿਬ, ਜਿਨ੍ਹਾਂ ਨੇ ਇੱਕ ਬਹੁਤ ਹੀ ਖਾਸ ਇਨਫੋਰਮੇਸ਼ਨ ਦਿੱਤੀ ਇਹ ਕਿ ਸ਼ਿਮਲੇ ਦੀਆਂ ਜ਼ਿਆਦਾਤਰ ਜਿਹੜੀ ਮਸਜਿਦਾਂ ਨੇ ਉਹ ਅੱਜ ਦੀਆਂ ਨਹੀਂ ਬਣੀਆਂ ਹੋਈਆਂ। ਇਹ ਮਸਜਿਦਾਂ ਜਿਹੜੀਆਂ ਬਣੀਆਂ ਹੋਈਆਂ ਨੇ ਉਹ ਆਜ਼ਾਦੀ ਤੋਂ ਪਹਿਲਾਂ ਦੀਆਂ ਵੀ ਬਣੀਆਂ ਹੋਈਆਂ ਨੇ, ਕਿਉਂਕਿ ਜੋ ਆਜ਼ਾਦੀ ਘੁਲਾਟੀਏ ਸੀ ਉਸ ਸਮੇਂ ਜਦੋਂ ਸਵਦੇਸ਼ੀ ਅੰਦੋਲਨ ਹੋਇਆ ਸੀ, ਉਸ ਵੇਲੇ ਸਵਦੇਸ਼ੀ ਅਪਣਾਓ ਵਿਦੇਸ਼ੀ ਭਜਾਓ ਵਾਲਾ ਕੰਮ ਚੱਲਿਆ ਸੀ। ਉਸ ਵੇਲੇ ਜੋ ਮੁਸਲਮਾਨ ਵਪਾਰੀ ਸੀ ਉੱਥੇ ਜਾ ਕੇ ਰੁਕਦੇ ਸੀ, ਜੋ ਮੁਸਲਮਾਨ ਆਜ਼ਾਦੀ ਘੁਲਾਟੀਏ ਸੀ ਉਹਨਾਂ ਨੇ ਵੀ ਉਡਵਾਇਰ ਦਾ ਵਿਰੋਧ ਕੀਤਾ ਸੀ, ਇਹ ਕਹਿੰਦੇ ਹੋਏ ਕਿ ਅਸੀਂ ਤੁਹਾਡੇ ਨਾਲ ਨਹੀਂ ਹਾਂ, ਅਸੀਂ ਆਪਣੇ ਮੁਲਕ ਨੂੰ ਆਜ਼ਾਦ ਕਰਵਾਉਣਾ ਹੈ। ਤਾਂ ਇਸ ਸਮੇਂ ਜੋ ਸੰਜੌਲੀ ਦੇ ਵਿੱਚ ਹਾਲਾਤ ਬਣੇ ਹੋਏ ਨੇ, ਇਹ ਕਿਹਾ ਜਾ ਰਿਹਾ ਕਿ ਭੀੜ ਉੱਥੇ ਦੀ ਉੱਥੇ ਡਟੀ ਹੋਈ ਹੈ। ਇੱਕ ਵਾਰ ਮੁੜ ਕੇ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਦੋਂ ਭੀੜ ਉੱਥੇ ਪਹੁੰਚੀ ਤਾਂ ਪੁਲਿਸ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਆਖਿਰਕਾਰ ਹੋਣ ਕੀ ਵਾਲਾ ਹੈ। ਤਾਂ ਇਸ ਸਮੇਂ ਸੰਜੌਲੀ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹ ਵੀ ਕੁਝ ਕੁਝ ਖਬਰਾਂ ਆ ਰਹੀਆਂ ਸਾਡੇ ਕੋਲ। ਇਹ ਵੀ ਕਿਹਾ ਜਾ ਰਿਹਾ ਕਿ ਮੁੜ ਕੇ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਖਦੇੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਪ੍ਰਦਰਸ਼ਨਕਾਰੀ ਸ਼ਾਇਦ ਇਹ ਕਿਹਾ ਜਾ ਰਿਹਾ ਕਿ ਅੱਗੇ ਵਧਣ ਦੀ ਹੋਰ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਪ੍ਰਦਰਸ਼ਨਕਾਰੀਆਂ ਦੀ ਇੱਕੋ ਹੀ ਮੰਗ ਹੈ ਕਿ ਇਸ ਮਸਜਿਦ ਨੂੰ ਤੋੜਿਆ ਜਾਵੇ ਜੋ ਕਿ 5 ਮੰਜ਼ਿਲਾ ਬਣੀ ਹੋਈ ਹੈ। ਪਰ ਇਸ ਗੱਲ ਦੇ ਵੀ ਧਿਆਨ ਦੇਣ ਦੀ ਲੋੜ ਹੈ ਕਿ ਇਹ ਮਸਜਿਦ ਰਾਤੋਂ ਰਾਤ ਤਿਆਰ ਨਹੀਂ ਹੋਈ ਹੈ, ਇਹ ਮਸਜਿਦ ਪਹਿਲਾਂ 47 ਤੋਂ ਪਹਿਲਾਂ ਦੀ ਬਣੀ ਹੋਈ। ਵਕਫ ਬੋਰਡ ਇਸ ਗੱਲ ਨੂੰ ਕਹਿੰਦਾ ਹੈ, ਵਕਫ ਬੋਰਡ ਹੀ ਅਦਾਲਤ ਵਿੱਚ ਇਸ ਦਾ ਕੇਸ ਲੜ ਰਿਹਾ ਹੈ। ਅਦਾਲਤ ਦਾ ਹਜੇ ਫੈਸਲਾ ਕੋਈ ਨਹੀਂ ਆਇਆ, ਪਰ ਪ੍ਰਦਰਸ਼ਨਕਾਰੀ ਕਹਿ ਰਹੇ ਨੇ ਕਿ ਇਸ ਮਸਜਿਦ ਨੂੰ ਤੋੜਿਆ ਜਾਣਾ ਚਾਹੀਦਾ ਹੈ। ਮਸਜਿਦ ਪਹਿਲਾਂ ਕੱਚੀ ਬਣੀ ਹੋਈ ਸੀ, 2010 'ਚ ਇਸ ਦੀ ਉਸਾਰੀ ਸ਼ੁਰੂ ਹੋਈ, ਫਿਰ ਹੌਲੀ ਹੌਲੀ ਇਹ 5 ਮੰਜ਼ਿਲਾ ਦੀ ਬਣੀ। ਕੋਈ ਨਵੀਂ ਮਸਜਿਦ ਨਹੀਂ ਬਣੀ, ਮਸਜਿਦ ਪੁਰਾਣੀ ਸੀ। ਇਸ ਨੂੰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਰੈਨੋਵੇਟ ਕਰਕੇ 5 ਮੰਜ਼ਿਲਾ ਬਣਾਇਆ ਗਿਆ ਸੀ ਤਾਂ ਕਿ ਨਮਾਜ਼ ਪੜ੍ਹਨ ਅਦਾ ਕਰਨ ਵਾਲੇ ਲੋਕ ਆਉਣ ਤਾਂ ਉਹਨਾਂ ਨੂੰ ਦਿੱਕਤ ਨਾ ਹੋਵੇ, ਜਾਂ ਕੋਈ ਬਾਹਰੋਂ ਆ ਕੇ ਰੁਕਦਾ ਤਾਂ ਉਸ ਨੂੰ ਕੋਈ ਇੱਥੇ ਸਮੱਸਿਆ ਨਾ ਆਵੇ। ਪਰ ਹੁਣ ਫਿਲਹਾਲ ਜੀ ਜੋ ਤਸਵੀਰ ਸਾਹਮਣੇ ਆਈ ਉਹ ਇਹ ਹੈ ਕਿ ਪ੍ਰਦਰਸ਼ਨਕਾਰੀ ਉੱਥੇ ਡਟੇ ਹੋਏ ਨੇ। ਸ਼ਾਮ ਤੱਕ ਕੀ ਪ੍ਰਦਰਸ਼ਨਕਾਰੀ ਚਲੇ ਜਾਣਗੇ ਜਾਂ ਪ੍ਰਦਰਸ਼ਨਕਾਰੀ ਕੋਈ ਹੋਰ ਰੁਖ ਅਪਣਾਉਣਗੇ, ਇਹ ਪ੍ਰਸ਼ਾਸਨ ਦੇ ਲਈ ਚੁਣੌਤੀ ਬਣਿਆ ਹੋਇਆ ਹੈ। ਧੰਨਵਾਦ।